ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਫਿਰ ਆਪਾਂ ਪਹੁੰਚ ਚੁੱਕੇ ਆ ਪਿੰਡ ਬਹਾਦਰਪੁਰ ਨਗਰ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਅੱਜ ਵੀ ਬਾਈਆਂ ਕੋਲ ਉਹ ਅੱਠ 10 ਦਾ ਪਸ਼ੂ ਸੇਲ ਆ ਤੇ ਨੀਲੀ ਵੀ ਵਿੱਚ ਜੀ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕਿਸੇ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੋਣਾਂ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ ਜੀ?
ਵਧੀਆ, ਕਿਰਪਾ ਪਰਮਾਤਮਾ ਦੀ।
ਚਲੋ ਕਿਰਪਾ ਹੀ ਰਹੇ। ਹੋਰ ਕਿਵੇਂ ਚੱਲਦਾ ਕੰਮ ਜੀ?
ਹਾਂ, ਵਧੀਆ ਚੱਲਦਾ ਭਾਜੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ, ਵੇਖਿਆ ਮਾਲ ਉਦੋਂ ਜੀ?
ਹਾਂਜੀ, ਵਿਕ ਗਿਆ ਭਾਜੀ ਸਾਰੇ। ਹਾਂਜੀ।
ਅੱਜ ਫਿਰ ਕਿੰਨੇ ਜੀ?
ਭਾਜੀ, ਅੱਠ ਨੌ ਨਗ ਜੀ।
ਨੀਲੀ ਦੇ ਜ਼ੋਰ ਦਿੱਤਾ ਪਰ ਤੁਸੀਂ।
ਨੀਲੀ ਦੀ ਭਾਜੀ, ਨੀਲੀ ਦੇ ਸਪੈਸ਼ਲ ਜੀ।
ਅੱਛਾ ਜੀ।
ਹਾਂ।
ਚੰਗੇ ਲੈ ਕੇ ਨੇ ਹੈਂ?
ਹਾਂਜੀ ਭਾਜੀ।
ਚਲੋ, ਇਧਰ ਬਾਅਦ ਦੱਸੋ ਫਿਰ।
ਇੱਧਰ।
ਇਹ ਕਿੱਧਰ ਗਾਣ ਲੱਗ ਜਾਓ। ਪਹਿਲਾ ਸੂਆ ਜੀ?
ਭਾਜੀ, ਖੀਰੀ ਵੱਛੀ ਜੀ।
ਗੱਭਣ?
ਹਾਂ, ਗੱਭਣ, ਸੀਲ ਸਲੱਗ ਬਹੁਤ ਜ਼ਿਆਦਾ ਆ।
ਲਓ ਜੀ, ਖੀਰੀ ਵੈੜ ਤੇ ਗੱਭਣ।
ਆ ਵੇਖੋ। ਸੀਲ ਸਲੱਗ ਬਹੁਤ ਜ਼ਿਆਦਾ ਵੱਛੀ ਜੀ, ਕੱਦ ਕੁੱਦ ਬਹੁਤ ਜ਼ਿਆਦਾ ਵੇਖੋ।
ਵੱਡੀ ਵੈੜ ਹੈ ਨਾ ਜੀ। ਹਾਂਜੀ। ਤੋਰੋ, ਤੋਰੋ।
ਬੱਚੀ ਭਾਜੀ ਹੈ ਜੀ।
ਹਾਂ, ਬੱਚੀ ਹੈ ਜੀ ਅਜੇ। ਹਜੇ ਲੈ ਜਾਊ ਟਾਈਮ ਜੀ?
ਭਾਜੀ, 5 ਤਰੀਕ ਨੂੰ ਦਿਨ ਪੂਰੇ ਹੋਣੇ।
5 ਤਰੀਕ ਨੂੰ ਦਿਨ ਪੂਰੇ ਹੋਣੇ ਜੀ। ਆਓ ਜੀ, ਘੁਮਾਓ ਲਿਆਓ। ਆ ਜਾਓ, ਆ ਜਾਓ।
ਸਫਾਈ ਸਫੂਈ ਵੇਖੋ ਕਿੱਦਾਂ, ਵੇਖੋ, ਵੇਖੋ ਥਣਾਂ ਦੀ।
ਨਹੀਂ ਨਹੀਂ, ਠੀਕ, ਠੀਕ ਹੈ ਜੀ, ਦੇਖੋ।
ਬਹੁਤ ਕੁਆਲਿਟੀ ਦੀ ਵੱਛੀ ਭਾਜੀ।
ਤੋਰੋ, ਤੋਰੋ। ਆ ਵੇਖੋ।
ਦੁੱਧ ਵੀ ਭਾਜੀ ਕੋਈ 15-16 ਕਿਲੋ ਪਾ ਦੇਗੀ। ਲਓ ਜੀ।
ਬਿਲਕੁਲ। ਨਹੀਂ ਨਹੀਂ, ਠੀਕ।
ਬਹੁਤ ਜ਼ਿਆਦਾ।
ਠੀਕ ਆ।
ਥਣਾਂ ਦਾ ਡਿਜ਼ਾਈਨ ਬਹੁਤ ਜ਼ਿਆਦਾ।
ਹਾਂਜੀ, ਹਾਂਜੀ।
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 ਭਾਜੀ, ਮੁੱਲ ਤੇ 62,000 ਕਰਦੇ ਆ।
ਹਾਂਜੀ।
57 ਦੀ ਦੇ ਦਾਂਗੇ।
ਹੋਰ ਕਰੋ ਮਾਣ ਤਾਣ।
2000 ਛੱਡ ਦਾਂਗੇ ਹੋਰ।
ਦੋ ਹੀ ਹੋਰ, 55 ਦੀ। 53।
ਚਲੋ ਭਾਜੀ, ਪਹਿਲਾ ਪੀਸ ਹੈ ਪਰ ਸਪੈਸ਼ਲ ਭਾਈ, ਦੰਦਾਂ ਨਹੀਂ ਵੱਛੀ ਕੋਈ ਵੀ।
ਜਾਣ ਦਿਓ, ਆ ਜਾਓ। ਬਸ ਠੀਕ ਆ।
ਬੰਦ ਕੱਦ ਕੁੱਦ ਵੇਖੋ ਕਿੱਡਾ ਜਿਹਾ।
ਨਹੀਂ, ਠੀਕ ਆ, ਠੀਕ ਆ। ਹਾਂਜੀ। ਇਹ ਜੀ?
ਭਾਜੀ, ਆਹ ਦੋ ਦੰਦ ਕੱਟੀ ਜੇ।
ਸੂਈ ਆ?
ਹਾਂਜੀ, ਸੂਈ ਜੀ।
ਹਾਂਜੀ।
M51।
M51। ਲਓ ਜੀ, ਦੋ ਦੰਦ ਕੱਟੀ, M51 ਦੀ।
ਮਗਰ ਵੀ ਕੱਟੀ ਜੇ।
ਮਗਰ ਵੀ ਕੱਟੀ। ਤੇ ਦੁੱਧ ਕਿੰਨਾ ਜੀ?
ਭਾਜੀ, 8-9 ਕਿਲੋ ਬੋਲਾ।
ਲੇਵਾ ਲੂਵਾ ਬੜਾ ਸਾਫ ਹੈ ਜੀ। ਹਜੇ ਬੋਲਾ ਹੀ ਆ।
9-10 ਕਿਲੋ ਬੋਲਾ ਸੂਈ।
ਅੱਛਾ।
ਹਾਂ, ਹਾਂ।
9-10 ਕਿਲੋ ਬੋਲਾ ਹੀ ਹੈ ਜੀ।
12-13 ਕਿਲੋ ਦੁੱਧ ਪਾਏਗੀ ਕੱਟੀ।
ਹਾਂ, ਦਿਖੀ ਜਾਂਦੇ ਜੀ, ਨਸਲ ਬੜੀ ਝੋਟੀ ਤੇ।
ਹਾਂਜੀ, ਹਾਂਜੀ।
ਤੋਰੋ।
ਦੋ ਦਿਨ ਸੂਈ ਨੂੰ ਕੱਟੀ ਵੇਖੋ ਸਪੈਸ਼ਲ ਜੇ।
ਹਾਂ, ਹਾਂ, ਬਿਲਕੁਲ ਜੀ, ਬਿਲਕੁਲ।
ਸਕੀਨੀ ਵੇਖੋ ਭਾਜੀ, ਵਿਰਲ ਵੇਖੋ ਥਣਾਂ ਦੀ, ਬਲੂਨ ਕੱਟੀ ਨੂੰ ਇਦਾਂ ਦੀ, ਦੋਂਦੀ ਨੂੰ ਇਦਾਂ ਥਣ ਨਹੀਂ ਲੱਗਦਾ, ਲੇਵਾ ਨਹੀਂ ਇਦਾਂ ਦਾ।
ਨਹੀਂ, ਨਹੀਂ, ਸਹੀ, ਸਹੀ ਗੱਲ ਹੈ ਜੀ।
ਵੇਖੋ ਵਿਰਲ ਕਿੱਡੀ ਜੇ।
ਚਲੋ।
M51 ਦੀ।
M51 ਦੀ।
ਹਾਂਜੀ, ਹਾਂਜੀ ਭਾਜੀ।
ਠੀਕ ਆ।
ਹਾਂ। ਹਾਂਜੀ। ਬਹੁਤ ਜ਼ਿਆਦਾ ਸਪੈਸ਼ਲ ਕੱਟੀ ਜੇ। ਕਿੱਦਾਂ ਦੀ ਭਾਜੀ, ਦੁੱਧ ਵੀ 12 ਕਿਲੋ ਪਾ ਦੇ।
ਬਸ ਠੀਕ ਆ, ਠੀਕ।
ਭਾਜੀ, ਹੁਣ ਬੋਲਾ ਦੋ ਦਿਨ ਸੂਈ ਨੂੰ।
ਚੁਆ ਚੂ ਵਧੀਆ ਹਨਾ?
10 ਵਜੇ, ਹਾਂਜੀ।
ਆ ਜਾਓ। ਹਾਂਜੀ।
ਭਾਜੀ, ਮੁੱਲ ਤੇ 1.10 ਕਰਦੇ ਆ।
ਹਾਂਜੀ।
1.5 ਦੀ ਦੇ ਦਾਂਗੇ।
ਪੂਰੇ ਲੱਖ ਦੀ?
ਨਹੀਂ ਭਾਜੀ, ਕਸਰ ਲੱਗੇ।
ਨਹੀਂ, ਜਾਣ ਦਿਓ।
ਇੱਕ ਦੋ ਦੀ।
ਨਹੀਂ ਨਹੀਂ, ਛੱਡ ਦੇਣ, ਜਾਣ ਦਿਓ। ਪੂਰਾ ਹੀ।
ਕੱਟੀ ਭਾਈ ਸਪੈਸ਼ਲ ਜੀ।
ਨਹੀਂ, ਹੈ ਤਾਂ ਕਿਹੜੇ, ਪਰ ਰੇਟ ਤਾਂ ਜਾਇਜ਼ ਆ।
ਪੱਲਿਓਂ ਪਏ ਨੇ ਭਾਜੀ। ਇੱਕ ਦੋ ਦੀ।
ਚਲੋ ਇੱਕ ਇੱਕ।
ਚਲੋ ਇੱਕ ਇੱਕ ਦੀ ਭਾਜੀ ਹੁਣ।
ਬਸ ਠੀਕ ਆ।
ਹਾਂ।
ਚਲੋ, ਆਹਾ।
ਆ ਭਾਜੀ ਬਾਦਸ਼ਾਹ ਦੀ ਜੀ।
ਅੱਛਾ, ਬਾਦਸ਼ਾਹ ਦੀ।
ਹਾਂ।
ਵਾਹ ਜੀ, ਰੋਡਾ ਲੈਣਾ।
ਰੋਡਾ, ਹਾਂ।
ਆ ਜਾਓ ਜੀ ਕਰਾਂ ਦੀ। ਵੇਖੋ ਬਾਦਸ਼ਾਹ ਝੋਟੀ ਨੀਲੀ ਪਿਓਰ ਨਾਲੇ।
ਦੂਆ ਸੂਆ ਜੀ। ਵੇਖੋ ਥਣ ਵੇਖੋ ਕਿੱਦਾਂ ਦਾ ਜੀ।
ਲੋ ਜੀ, ਦੂਜਾ ਸੂਆ।
ਨੋਕਦਾਰ ਥਣ ਜੀ।
ਤੇ ਚੈੱਕ ਕਰੋ ਕਰਾਂ ਦੀ। ਆ ਵੇਖੋ। ਤੇ ਬਾਜੀ, ਦੁੱਧ ਕਿੰਨਾ ਕੀਤਾ ਫਿਰ ਇਹਨੇ ਪਿੱਛੇ?
ਭਾਜੀ, ਪਹਿਲਾਂ ਦੇ ਦੁੱਧ ਕਹਿੰਦੇ ਸੀ ਹਾਂਜੀ।
ਉਧਰੋਂ ਹੀ ਆਈ ਹੈ ਜੀ? ਉਧਰੋਂ ਆਈ ਆ?
ਹਾਂਜੀ, ਉਧਰੋਂ ਆਈ ਜੇ। ਅੱਜ 7 ਤਰੀਕ ਨੂੰ ਦਿਨ ਪੂਰੇ ਹੋਣੇ ਜੇ।
ਠੀਕ ਆ।
ਹਾਂ।
ਮੂੰਹ ਮਾ ਦਿਖਾਓ ਮਾੜਾ ਜਿਹਾ।
ਵੇਖੋ ਕਿੱਦਾਂ ਦੀ।
ਲੋ ਜੀ, ਬਾਦਸ਼ਾਹ ਝੋਟੀ, ਸਿਰਾ ਝੋਟੀ ਨਾਲੇ।
ਹਾਂਜੀ।
ਸਾਰੀਆਂ ਨਿਸ਼ਾਨੀਆਂ।
ਵੇਖੋ ਭਾਜੀ।
ਹਾਂ, ਬਿਲਕੁਲ ਜੀ।
ਤੇ ਵੇਖ ਲਓ ਸਾਰੇ। ਹਾਂ।
ਹਾਂ, ਬਿਲਕੁਲ। ਸੂਲ ਤੋਂ ਨਿਸ਼ਾਨ ਹੈ ਨਾ?
ਹਾਂਜੀ, ਹਾਂਜੀ।
ਬਿਲਕੁਲ ਜੀ, ਬਿਲਕੁਲ। ਗੋਡਿਆਂ ਤੱਕ ਨਿਸ਼ਾਨੀਆਂ ਨਾਲੇ।
ਹਾਂਜੀ, ਹਾਂਜੀ। ਭਾਜੀ, ਬਹੁਤ ਜ਼ਿਆਦਾ ਸਪੈਸ਼ਲ ਜੀ।
ਠੀਕ ਆ, ਲੈ ਜਾਊ ਟਾਈਮ?
ਭਾਈ, 7 ਤਰੀਕ ਨੂੰ ਦਿਨ ਪੂਰੇ ਜੀ।
7 ਨੂੰ ਦਿਨ ਪੂਰੇ ਹੋਣੇ ਆ ਜੀ, ਟਾਈਮ ਲੈ ਜਾਣਾ ਜੀ। ਹਾਂਜੀ।
ਭਾਜੀ, ਮੁੱਲ ਤੇ 1.5 ਕਰਦੇ ਆ।
ਹਾਂਜੀ।
ਪੂਰੇ ਦੀ ਦੇ ਦਾਂਗੇ।
ਲੱਖ ਦੀ?
ਹਾਂਜੀ।
ਹੋਰ ਕਰ ਦੋ।
3000 ਹੋਰ ਛੱਡ ਦਾਂਗੇ।
ਪੂਰੇ?
95 ਦੀ।
95 ਦੀ, ਬਸ ਠੀਕ ਆ। ਚਲੋ, ਠੀਕ ਆ। ਨਹੀਂ, ਠੀਕ ਆ, ਠੀਕ ਆ।
ਆ ਭਾਜੀ, ਆਹ ਨੀਲੀ ਦੀ ਜੇ।
ਅੱਛਾ।
ਕੱਲ੍ਹ ਦੀ ਸੂਈ ਜੇ।
ਅੱਛਾ, ਕੱਲ੍ਹ ਦੀ ਸੂਈ ਆ।
ਹਾਂ।
ਕਿੰਨਾ ਬੋਲਾ ਜੀ?
ਬੋਲਾ ਮੈਂ 5-7 ਕੇ, 5-4 ਕਿਲੋ ਲਾ ਲਓ ਜੀ।
ਬਸ ਠੀਕ। ਪਹਿਲਾ ਸੂਆ ਜੀ?
ਨਹੀਂ, ਦੂਜਾ ਸੂਆ ਜੀ।
ਦੂਜਾ ਸੂਆ।
ਦੇਖੋ ਸਪੈਸ਼ਲ ਜੀ।
ਸਪੈਸ਼ਲ ਪੀਸ ਇਹ ਵੀ।
ਹਾਂਜੀ, ਹਾਂਜੀ।
ਕੱਟੀ ਕਟਾ?
ਕੱਟੀ ਜੇ ਮਗਰ ਭਾਜੀ।
ਕੱਟੀ ਮਗਰ ਆ।
ਅਜੇ ਭੰਨ ਭੁੰਨ ਲੱਗੀ, ਤੁਹਾਨੂੰ ਪਤਾ ਡੰਗਰ ਇੱਕ ਵਾਰੀ ਸੂ ਕੇ ਭਾਜੀ ਪਤਾ ਜੱਤ ਵਾਲੀ ਝੋਟੀ ਜੇ।
ਕਰਦਾ, ਕਰਦਾ ਭਾਜੀ। ਜੱਤ ਵਾਲੀ ਝੋਟੀ ਨਾਲੇ ਨੀਲੀ ਪਿਓਰ।
ਹਾਂ, ਵੇਖੋ, ਬਹੁਤ ਲੇਵਾ ਬਹੁਤ ਜ਼ਿਆਦਾ ਹੈ ਭਾਜੀ, ਤੁਹਾਨੂੰ ਏਦਾਂ ਲਈ ਫਿਰਦੀ ਸੀ।
ਠੀਕ ਹੈ ਜੀ, ਆ ਜਾਓ, ਘੁਮਾਓ ਜੀ, ਲਿਆਓ, ਲਿਆਓ।
ਰਤ ਰੁੱਤ ਬਹੁਤ ਜ਼ਿਆਦਾ ਹੈ, ਤੁਹਾਨੂੰ ਪਤਾ ਸੂ ਕੇ ਭੱਜ ਗਈ ਜੀ।
ਹਾਂ, ਹਾਂ।
ਹਾਂਜੀ, ਬਹੁਤ ਜ਼ਿਆਦਾ ਸਪੈਸ਼ਲ ਜੀ। ਆ ਵੇਖੋ, ਸਾਰੀ ਨਿਸ਼ਾਨੀਆਂ ਹੈਗੀਆਂ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਹਾਂਜੀ ਫਿਰ।
ਭਾਜੀ, ਮੁੱਲ ਤੇ 1.5 ਕਰਦੇ ਆ।
ਹਾਂਜੀ।
97 ਦੀ ਦੇ ਦਾਂਗੇ।
97,000 ਦੀ?
ਹਾਂਜੀ। 95 ਦੀ।
ਦੋ ਹੀ।
92 ਦੀ ਦੇ ਦਾਂਗੇ।
ਹੈਂ?
92।
90 ਦੀ। ਨਹੀਂ। ਜਾਣ 90 ਦੀ।
ਉਹ ਕਸਰ ਲੱਗੀ।
ਜਾਣ ਦਾ ਕੁਛ ਨਹੀਂ ਹੁੰਦਾ। ਚਲੋ। ਜਾਣ 90 ਦੀ।
ਨਹੀਂ ਕੋਈ ਵੀ ਆ, ਵੇਖੋ।
ਨਹੀਂ ਵੇਖ, ਰੇਟ ਤੁਹਾਡਾ ਬਾਈ ਜੀ।
ਕੱਟੀ ਆ ਮਗਰ, ਵੇਖੋ ਤੁਸੀਂ ਕਿੱਦਾਂ ਦੀ ਕੱਟੀ, ਕਿੱਦਾਂ ਦੀ।
ਜੇ ਰੇਟ ਤੁਹਾਡਾ ਸਹੀ ਫਿਰ ਤਾਂ ਹੀ ਤੁਸੀਂ ਮਾਲ ਵੇਚੀ ਜਾਂਦੇ ਜੀ। ਤੇ ਆਹ ਜੀ?
ਇਹ ਵਿਕੀ ਹੋਈ ਜੀ ਭਾਜੀ।
ਅਜੇ ਵਿਕੀ ਆ?
ਹਾਂ।
ਰਹਿਣ ਦੋ, ਰਹਿਣ ਦੋ, ਆ ਜਾਓ। ਇਹ ਜੀ?
ਆ ਭਾਈ ਦੂਆ ਸੂਆ ਝੋਟੀ ਜੀ।
ਦੂਜਾ ਸੂਆ, ਸੂਈ।
3 ਦਿਨ ਹੋਏ ਸੂਈ ਨੂੰ, ਬੋਲਾ ਜੇ।
ਬੋਲਾ ਹੀ ਆ ਜੀ।
9-10 ਕਿਲੋ ਬੋਲਾ ਜੀ।
9-10 ਕਿਲੋ ਬੋਲਾ ਹੀ ਹੈ ਜੀ। ਹਾਂਜੀ, ਹਾਂਜੀ। ਤਾਂ ਵੇਖੋ ਝੋਟੀ, ਸੋਹਣੀ ਝੋਟੀ।
ਵੇਖੋ, ਆ ਵੇਖੋ। ਥਣ ਥੁਣ ਬਹੁਤ, ਚਵਾਈ ਬਹੁਤ ਪੋਲੀ ਤੇ ਮੋਟੀ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਆ ਦੇਖੋ ਕਰਾਂ ਦੇ।
ਆ ਜਾਓ, ਘੁਮਾ ਲਿਓ ਘਰਾਂ ਦੇ। ਬਸ ਠੀਕ ਆ।
ਭਾਈ ਸੂ ਕੇ ਲੱਪਾ ਲੱਪਾ ਲੱਗਾ ਬਹੁਤ, ਰਾਤ ਰੁੱਤ ਬਹੁਤ ਜ਼ਿਆਦਾ ਸੀ।
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਕੱਟੀ ਸਪੈਸ਼ਲ ਜੀ ਭਾਜੀ ਇਹ ਵੀ।
ਬਸ ਠੀਕ ਹੈ ਜੀ। ਹਾਂਜੀ ਬਾਈ ਜੀ।
ਭਾਜੀ ਮੁੱਲ ਤੇ ਇੱਕ ਪੰਜ ਕਰਦੇ ਆ,
ਹਾਂ,
ਲੱਖ ਦੀ ਦੇ ਦਾਂਗੇ। ਦੋ ਹੋਰ ਛੱਡ ਦਾਂਗੇ, 98 ਦੀ ਦੇ ਦਾਂਗੇ।
ਕਰੋ ਹੈਂ, ਪੂਰੇ 95 ਦੇ।
98, 96 ਦੀ ਕਸਰ ਲੱਗਣੀ।
ਚਲੋ ਜਾਣ 96 ਜਾਣ ਦੇ ਕੋਈ ਅੱਜ ਬਾ ਆਪਾਂ ਧੱਕਾ ਨਹੀਂ ਕਰਨਾ ਤੁਹਾਡੇ ਨਾਲ।
ਹਾਂ, ਪਰ ਝੋਟੀ ਵਧੀਆ ਹੈ।
ਆਹ ਹੈ ਜੀ।
ਇਹ ਭਾਈ ਦੋ ਦੰਦ ਕੱਟੀ ਜੀ,
ਅੱਛਾ, ਦੁੱਧ ਕਿੰਨਾ ਜੀ?
10 ਕਿਲੋ ਹੋ ਗਏ।
10 ਕਿਲੋ ਦੁੱਧ ਹੈਗਾ।
ਮਗਰ ਵੀ ਕੱਟੀ ਜੇ ਇਹਦੇ।
ਲਓ ਜੀ, 10 ਕਿਲੋ ਦੁੱਧ ਤਾਂ ਮਗਰ ਵੀ ਕੱਟੀ ਹੈ ਨਾਲੇ। ਵੇਖੋ ਕਰਾਂ ਦੀ। ਬਸ ਠੀਕ ਆ।
ਦੋ ਦੰਦ ਭਾਈ, ਬਹੁਤ ਸਪੈਸ਼ਲ ਭਾਈ, ਜ਼ਿਆਦਾ ਪੋਲੀ ਜੀ, ਮੋਟੀ ਜੇ, ਜੱਤ ਵਾਲੀ ਝੋਟੀ ਜੇ।
ਜਾਤ ਵਾਲੀ ਝੋਟੀ ਹੈ ਨਾ।
ਹਾਂਜੀ ਹਾਂਜੀ ਭਾਜੀ, ਮਗਰ ਕੱਟੀ ਨੂੰ ਥੋੜਾ ਦੰਦ ਜਿਹਾ ਲੱਗਾ ਜੀ।
ਠੀਕ ਆ,
ਹਾਂਜੀ
ਚਲੋ ਅੰਦਰ ਕਰਾਂ ਦੇ। ਆਣ ਦੋ ਜੀ, ਆਣ ਦੋ, ਆ ਜਾਓ, ਆ ਜਾਓ। ਆ ਮੇਲੇ ਦਾ ਫੁੱਟ ਹੋਣਾ ਨਾ।
ਹਾਂਜੀ ਹਾਂਜੀ, ਬੜੀ ਭਾਜੀ ਚੰਗੀ।
ਚੰਗੀ ਆ ਨਾ ਜੀ।
ਹਾਂਜੀ,
ਉਹ ਦਿੱਕਤ ਨਹੀਂ ਮੰਨਦੀ ਚੁਆਈ ਕਰਨ ਲੱਗੇ।
ਹਲਕੀ ਜਿਹੀ ਮਾਰੇ, ਤੁਹਾਨੂੰ ਪਤਾ ਜ਼ਖਮ ਜਿਹਾ ਮਤਲਬ ਠੀਕ ਹੈ ਅੱਗੇ ਨਾ, ਤੋ ਇੱਕ ਦੋ ਦਿਨ ਕਰੇਗੀ, ਮੁੜ ਕੇ ਨਹੀਂ ਹੈਗੇ।
ਠੀਕ ਹੈ,
ਮੈਂ ਉਦਾਂ ਕਰਦੀ ਨਹੀਂ ਉਦਾਂ ਵੀ, ਮਾੜਾ ਜਿਹਾ ਕੋਈ ਹੈ।
ਚਲੋ ਠੀਕ ਆ। ਹਾਂਜੀ,
ਭਾਜੀ ਮੁੱਲ ਤੇ 95 ਕਰਦੇ ਆ, 90 ਦੀ ਦੇ ਦਾਂਗੇ,
ਹਾਂ, ਹੋਰ ਕਿੰਨਾ?
87 ਦੀ ਹੋ ਜੇ।
ਚਲੋ 85 ਦੀ।
ਹਾਂਜੀ ਭਾਜੀ, ਚਲੋ ਜਾਣ ਦਿਓ ਭਾਜੀ।
ਆ ਜਾਓ, ਆ ਜਾਓ।
ਹਾਂ,
ਹੋਰ ਨਵਾਂ ਲਿਆ ਕਰਿਓ।
ਵਾਹ ਭਾਈ, ਪਰ ਕੱਟੀ ਦਿੰਦਾ ਨਹੀਂ ਰੇਟ ਤੇ ਆ ਦੋਂਦੀ ਕੱਟੀ ਕੌਣ ਪਾ ਬੋਲ ਕੇ ਦਿੰਦਾ ਜੀ ਕੋਈ, ਦੱਸੋ ਮੈਨੂੰ।
ਨਾ ਨਾ, ਨਹੀਂ, ਰੇਟ ਦਾ ਤੁਹਾਡਾ ਜਾਇਜ਼ ਹੀ ਹੈ ਜੀ। ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਸਪੈਸ਼ਲ ਜੀ। ਅੱਧੂ ਬਾਅਦ ਸੂਆ ਜੀ ਭਾਜੀ, 12 ਕਿਲੋ ਦੁੱਧ ਜੀ।
ਅੱਛਾ ਜੀ, 12 ਕਿਲੋ ਦੁੱਧ ਆ ਜੀ।
ਹਾਂਜੀ, ਬੱਚਾ ਮਰ ਗਿਆ ਜਿਹਦਾ।
ਅੱਛਾ, ਬੱਚਾ ਮਰ ਚੁੱਕਿਆ।
ਹਾਂਜੀ ਹਾਂਜੀ,
ਲਓ ਜੀ, ਬੱਚਾ ਮਰ ਚੁੱਕਿਆ। ਦੇਖੋ, ਹਾਂਜੀ, 14 ਦਿਨ ਹੋ ਗਏ ਸੂਈ ਨੂੰ।
14 ਦਿਨ ਹੋਇਆ ਸੂਈ ਨੂੰ, 14 ਕੁ ਦਿਨ ਹੋਇਆ ਸੂਈ ਨੂੰ। ਹਾਂਜੀ ਹਾਂਜੀ,
ਤੇ ਵੇਖੋ ਕਰਾਂ ਦੇ। ਆ ਜਾਓ।
ਡੇਅਰੀ ਵਾਲੀ ਮੱਝ ਭਾਜੀ।
ਡੇਅਰੀ ਵਾਲੀ ਮੱਝ ਹਨਾ ਜੀ। ਲਾਸਟ ਪੀਸ ਹੀ ਹੈ ਜੀ।
ਲਾਸਟ
ਬੋਲੋ ਫਿਰ।
ਮੁੱਲ ਤਾਂ ਭਾਈ ਲੱਖ ਕਰੀ ਜਾਂਦੇ ਆ, 95 ਦੀ ਦੇ ਦਾਂਗੇ।
ਨਹੀਂ, ਹੋਰ ਆਇਓ ਥੱਲੇ। 80 ਦੀ, 80 ਦੀ, 80 ਦੀ।
92 ਦੀ, 92 ਦੀ। ਹਾਂਜੀ, 92 ਨਾ, 90 ਦੀ ਹੋ ਗਈ ਹੈ। ਹਾਂ,
ਚਲੋ ਹੋਰ ਕਰਦੇ ਮੌਕੇ ਦੇ ਮਾਨਤਨ ਬਾ ਕਰਦੇ ਜੇ, ਕੋਈ ਨਹੀਂ।
ਚਲੋ 200-400 ਕਰ ਦਾਂਗੇ।
ਚਲੋ ਗਾਹਕ ਨਹੀਂ ਨਾਰਾਜ਼ ਕਰਾਂਗੇ।
ਹਾਂਜੀ ਹਾਂਜੀ,
ਬੱਚੇ ਚੈੱਕ ਕਰਾ ਲਓ ਇਹਨਾਂ ਦੇ। ਲਓ ਜੀ, ਆਹ ਦੇਖੋ ਬੱਚੇ ਆ, ਆਹ ਦੇ ਤਾਜ਼ੇ ਬੱਚੇ ਬਿਲਕੁਲ। ਤੇ ਬਾਈ ਨੇ ਸੰਭਾਲ ਲਿਆ, ਬੋਰੀਆਂ ਬਰੀਆਂ ਪਾਈ।
ਦੋ ਦੋ ਤਿੰਨ ਤਿੰਨ ਦਿਨ ਹੋਏ ਸੂਈ ਨੂੰ ਭਾਜੀ, ਬੋਲੇ ਦਾ ਸਾਰੀਆਂ ਝੋਟੀਆਂ।
ਹਾਂ ਚਲੋ, ਬਿਲਕੁਲ ਜੀ।
ਹਾਂਜੀ ਭਾਜੀ, ਵਧੀਆ, ਸਭ ਕਿਰਪਾ ਪਰਮਾਤਮਾ ਦੀ ਭਾਜੀ।
ਚਲੋ ਹੋਰ ਬਾਈ ਜੀ ਫਿਰ ਬੋਲੋ ਨੰਬਰ ਜੀ।
99159 82598, ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।